ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਦੀ ਵੀ ਆਪਣੇ ਆਪ ਦੇ ਫਾਰਮ ਤੋਂ ਲਈ ਟੌਪ ਕਲਾਸ ਜਰਸੀ ਵੱਛੀ ਲੈ ਕੇ ਆਏ ਆ। ਫਾਰਮ ਦੇ ਵਿੱਚੋਂ ਆਪਾਂ ਪਰਚੇਜ ਕੀਤੀ ਆ। ਤੇ ਜੇ ਗੱਲ ਕਰੀਏ ਬਾਈ ਜੀ ਸੀਮਨ ਦੀ, ਇਹ ਆਪ ਪੰਜਾਹ ਜ਼ੀਰੋ ਬਾਹਠ ਦੀ ਖੁਦ ਹੈਗੀ, ਅੱਗੇ ਜਿੱਗ ਤੋਂ ਗੱਭਣ ਹੈਗੀ। ਫੇਸ ਬਿਊਟੀ ਚੈੱਕ ਕਰ ਸਕਦੇ ਆ। ਪਹਿਲਾ ਸੂਆ, ਮੂੰਹ ਤੋਂ ਦੋ ਦੰਦ, ਟੌਪ ਕੁਆਲਿਟੀ, ਫੁੱਲ ਹਾਈਟ ਦੇ ਵਿੱਚ। ਫੇਸ ਬਿਊਟੀ ਚੈੱਕ ਕਰ ਸਕਦੇ, ਛੋਟਾ ਕੰਨ, ਮੱਥੇ ਤੇ ਬੁੱਧੀ। ਜੇ ਗੱਲ ਕਰੀਏ ਅਡਰ ਦੀ, ਅਡਰ ਚੈੱਕ ਕਰ ਸਕਦੇ ਆ, ਬਹੁਤ ਸੋਹਣਾ ਤਿਆਰ ਕਰਦੀ ਦੀ ਕਰਮ ਵਾਲੀ। ਥਣ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਹੱਥੀ ਚਵਾਈ ਵਾਲਾ ਥਣ ਆ, ਕੋਈ ਐ ਨਹੀਂਗਾ ਵੀ ਛੋਟਾ ਥਣ ਆ ਵੀ ਚਵਾਈ ਨਹੀਂ ਹੋਣੀ। ਆ ਤੁਸੀਂ ਉਹਨੂੰ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ, ਪਿੱਠ ਪੁੜਾ ਚੈੱਕ ਕਰ ਸਕਦੇ ਆ। ਅਡਰ ਬਹੁਤ ਸੋਹਣਾ ਤਿਆਰ ਕਰਦੇ ਨੇ ਕਰਮ ਵਾਲੀ। ਹਜੇ ਸੂਣ ਦੇ ਵਿੱਚ ਸੱਤ ਤੋਂ ਅੱਠ ਦਿਨ ਦੇ ਬਾਕੀ ਪਏ ਆ। ਸੱਤਾਂ ਅੱਠਾਂ ਦਿਨਾਂ ਨੂੰ ਅਡਰ ਪੂਰਾ ਸੋਹਣਾ ਤਿਆਰ ਕਰਕੇ ਕਰਮ ਵਾਲੀ ਸੂਊਗੀ। ਆ ਦੇਖ ਸਕਦੇ ਆ ਫੇਸ ਬਿਊਟੀ। ਤੇ ਜੇ ਗੱਲ ਕਰੀਏ ਮਿਲਕ ਕਪੈਸਿਟੀ ਦੀ, ਜੇ ਕੋਈ ਚੰਗੀ ਮੇਰਾ ਵੀਰ ਕੇਅਰ ਵਾਲਾ ਹੋਇਆ, ਵੀਹ ਤੋਂ ਪਲੱਸ ਦੁੱਧ ਆਰਾਮਦਾਰੀ ਨਾਲ ਚਵਾ ਸਕਦਾ, ਪਰ ਜੇ ਨਾਰਮਲ ਸੇਵਾ ਦੇ ਵਿੱਚੋਂ ਅਠਾਰਾਂ ਤੋਂ ਵੀਹ ਕਿਲੋ ਦੁੱਧ ਖੁੱਲਾ ਚਵਾ ਦੂਗੀ। ਆ ਦੇਖ ਸਕਦੇ ਆ, ਓਰੀਜਨਲ ਪੰਜਾਬ ਵਾਲੀ ਜਰਸੀ ਆ, ਫੁੱਲ ਹਾਈਟ ਦੇ ਵਿੱਚ, ਚਮਕ ਦਮਕ ਵਾਲੀ, ਤੋਰਾ ਤਾਰਾ ਇੱਕ ਨੰਬਰ ਆ। ਫੇਸ ਬਿਊਟੀ ਫੇਰ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ, ਚੈੱਕ ਕਰ ਸਕਦੇ ਆ। ਛੋਟਾ ਕੰਨ, ਮੱਥੇ ਤੇ ਬੁੱਧੀ ਦੇਖ ਸਕਦੇ ਆ, ਫੁੱਲ ਵਜਨ ਦੇ ਵਿੱਚ ਵੈੜ। ਬਾਕੀ ਥਣ ਤੁਹਾਨੂੰ ਫਿਰ ਨੇੜੇ ਤੋਂ ਦਿਖਾਉਂਦੇ ਇੱਕ ਵਾਰੀ। ਥਣ ਦੇਖ ਸਕਦੇ, ਬਹੁਤ ਸੋਹਣਾ ਹੱਥੀ ਚਵਾਈ ਵਾਲਾ ਲੱਗਿਆ ਤੇ ਪਿੱਠ ਪੁੜੇ ਦੀ ਚੰਗੀ ਚਮਕ ਦਮਕ ਵਾਲੀ ਵੱਛੀ ਦੇਖ ਸਕਦੇ ਆ। ਝੋਲ ਝਾਲ ਬਹੁਤ ਪਈ ਆ। ਸੱਤਾਂ ਅੱਠਾਂ ਦਿਨ ਆਰਡਰ ਕਰਨ ਵਾਲੀ ਪੂਰਾ ਵਧੀਆ ਤਿਆਰ ਕਰਕੇ ਸੂਗੀ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਛਿਆਸੀ ਨੌਂ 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 ਸੱਤ ਅੱਠ ਦੋ। ਸਾਰੇ ਮੇਰੇ ਵੀਰਾਂ ਦਾ ਵੀਡੀਓ ਐਂਡ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ ਵੈਰੀ ਮੱਚ।